ਰਾਤ ਅੱਧੀਓ ਜਦੋਂ ਕੁਝ ਲੰਘ ਗਈ, ਰਾਤ ਅੱਧੀਓ ਜਦੋਂ ਕੁਝ ਲੰਘ ਗਈ, ਮਹਾਰਾਣੀ ਜਿੰਦ ਕੌਰ ਨੇ, ਮਹਾਰਾਣੀ ਜਿੰਦ ਕੌਰ ਨੇ ਗੋਲੀ ਸ਼ਾਮੋ ਨੂੰ,
ਉਹ ਗੋਲੀ ਸ਼ਾਮ ਨੂੰ ਆਵਾਜ਼ ਮਾਰ ਆਖਿਆ, ਗੋਲੀ ਸ਼ਾਮ ਨੂੰ ਆਵਾਜ਼ ਮਾਰ ਆਖਿਆ।
ਗੱਲ ਸੁਣ ਭੈਣੇ ਮੇਰੀਏ, ਗੱਲ ਸੁਣ ਭੈਣੇ ਮੇਰੀਏ, ਮੈਂ ਹੁਣ ਚੱਲੀ ਹਾਂ,
ਮੈਂ ਹੁਣ ਚੱਲੀ ਆਂ ਕਿਲੇ ਨੂੰ ਛੱਡ ਕੇ, ਮੈਂ ਹੁਣ ਚੱਲੀ ਆਂ ਕਿਲੇ ਨੂੰ ਛੱਡ ਕੇ।
ਗੱਲਾਂ ਰੱਖੀ ਯਾਦ ਮੇਰੀਆਂ, ਗੱਲਾਂ ਰੱਖੀ ਯਾਦ ਮੇਰੀਆਂ, ਜਿਉਂਦੀ ਰਹੀ ਤਾਂ,
ਮੈਂ ਜਿਉਂਦੀ ਰਹੀ ਤਾਂ ਪੰਜਾਬ ਵਿੱਚ ਆਣ ਕੇ, ਜਿਉਂਦੀ ਰਹੀ ਤਾਂ ਪੰਜਾਬ ਵਿੱਚ ਆਣ ਕੇ।
ਤੈਨੂੰ ਬੜਾ ਕੁਝ ਦੇਵਾਂਗੀ, ਤੈਨੂੰ ਬੜਾ ਕੁਝ ਦੇਵਾਂਗੀ, ਆ ਲੈ ਚੂੜੀਆਂ,
ਓਏ ਆ ਲੈ ਚੂੜੀਆਂ ਦੇ ਵਿੱਚ ਪਾ ਲੈ, ਆ ਲੈ ਚੂੜੀਆਂ ਬਾਹਾਂ ਦੇ ਵਿੱਚ ਪਾ ਲੈ।
ਸੌਂ ਜਾ ਮੇਰੇ ਬਿਸਤਰੇ ਉੱਤੇ, ਸੌਂ ਜਾ ਮੇਰੇ ਬਿਸਤਰੇ ਉੱਤੇ, ਪਹਿਰੇਦਾਰ ਨੂੰ,
ਉਹ ਪਹਿਰੇਦਾਰ ਨੂੰ ਪਤਾ ਨਾ ਲੱਗ ਜਾਵੇ, ਪਹਿਰੇਦਾਰ ਨੂੰ ਪਤਾ ਨਾ ਲੱਗ ਜਾਵੇ।
ਬਾਹਾਂ ਕੁਝ ਰੱਖੀ ਨੰਗੀਆਂ, ਬਾਹਾਂ ਕੁਝ ਰੱਖੀ ਨੰਗੀਆਂ, ਇੰਨੀ
ਆ ਕੇ ਬਦਲ ਲੈ ਕੱਪੜੇ, ਇੰਨੀ ਆ ਕੇ ਬਦਲ ਲੈ ਕੱਪੜੇ, ਹੋ ਇੰਨੀ ਆਖ ਕੇ ਬਦਲ ਲੈ ਕੱਪੜੇ।
ਝਟ ਪੱਟ ਮਹਾਰਾਣੀ ਨੇ, ਝਟ ਪੱਟ ਮਹਾਰਾਣੀ ਨੇ ਛਾਪਾਂ ਛੱਲੇ ਵੀ,
ਛਾਪਾ ਛੱਲੇ ਵੀ ਲਪੇਟ ਵਿੱਚ ਟਾਕੀ ਦੇ, ਛਾਪਾ ਛੱਲੇ ਵੀ ਲਪੇਟ ਵਿੱਚ ਟਾਕੀ ਦੇ।
ਲੱਕ ਨਾਲ ਬੰਦੇ ਘੁੱਟ ਕੇ, ਲੱਕ ਨਾਲ ਬੰਦੇ ਘੁੱਟ ਕੇ, ਖੋਲ ਮੀਡੀਆਂ,
ਖੋਲ ਮੀਡੀਆਂ ਤੇ ਵਾਲ ਖਲਾਰ ਲਏ, ਖੋਲ ਮੀਡੀਆਂ ਤੇ ਵਾਲ ਖਲਾਰ ਲਏ।
ਡਿੱਬੀ ਜੁੱਤੀ ਪੈਰੀਂ ਪਾਏ ਕੇ, ਡਿੱਬੀ ਜੁੱਤੀ ਪੈਰੀਂ ਪਾਏ ਕੇ, ਚੁੱਕ ਗਾਗਰ,
ਚੁੱਕ ਗਾਗਰ ਬਾਹਰ ਨੂੰ ਤੁਰ ਪਈ, ਚੁੱਕ ਗਾਗਰ ਬਾਹਰ ਨੂੰ ਤੁਰ ਪਈ।
ਓਟ ਰੱਖ ਵਾਹਿਗੁਰੂ ਦੀ, ਓਟ ਰੱਖ ਵਾਹਿਗੁਰੂ ਦੀ, ਜਦੋਂ ਪਹੁੰਚ ਗਈ,
ਉਹ ਜਦੋਂ ਪਹੁੰਚ ਗਈ ਬੂਹੇ ਦੇ ਕੋਲੇ, ਜਦੋਂ ਪਹੁੰਚ ਗਈ ਬੂਹੇ ਦੇ ਕੋਲੇ, ਹੋ ਜਦੋਂ ਪਹੁੰਚ ਗਈ ਬੂਹੇ ਦੇ ਕੋਲੇ।
ਵਾਜ ਮਾਰ ਸੰਤਰੀ ਨੇ, ਵਾਜ ਮਾਰ ਸੰਤਰੀ ਨੇ, ਕਿਹਾ ਕੌਣ ਹੈ?
ਉਹ ਕਿਹਾ ਕੌਣ ਹੈ ਠਹਿਰ ਗੱਲ ਸੁਣ ਜਾ, ਕਿਹਾ ਕੌਣ ਹੈ ਠਹਿਰ ਗੱਲ ਸੁਣ ਜਾ।
ਐਸ ਵੇਲੇ ਕਿੱਥੇ ਚੱਲੀਏ, ਐਸ ਵੇਲੇ ਕਿੱਥੇ ਚੱਲੀਏ, ਅੱਗੋਂ ਜਿੰਦਾ ਨੇ।
ਓਏ ਅੱਗੋਂ ਜਿੰਦਾ ਨੇ ਸੁਣਾਇਆ ਨਾਲ ਹੌਸਲੇ, ਅੱਗੋਂ ਜਿੰਦਾ ਨੇ ਸੁਣਾਇਆ ਨਾਲ ਹੌਸਲੇ।
ਗੋਲੀਆਂ ਮੈਂ ਮਹਾਰਾਣੀ ਦੀ, ਗੋਲੀਆਂ ਮੈਂ ਮਹਾਰਾਣੀ ਦੀ, ਪਾਣੀ ਲੈਣ ਲਈ।
ਉਹ ਪਾਣੀ ਲੈਣ ਨੂੰ ਮੈਂ ਰੋਜ਼ ਦਰਿਆ ਤੋਂ, ਪਾਣੀ ਲੈਣ ਨੂੰ ਮੈਂ ਰੋਜ਼ ਦਰਿਆ ਤੋਂ।
ਇੱਥੋਂ ਦੀ ਮੈਂ ਲੰਘ ਜਾਨੀ ਆਂ, ਇੱਥੋਂ ਦੀ ਮੈਂ ਲੰਘ ਜਾਨੀ ਆਂ, ਪਹਿਰੇਦਾਰ ਨੇ।
ਉਹ ਪਹਿਰੇਦਾਰ ਨੇ ਸਮਝ ਗੋਲੀ ਸ਼ਾਮੋਂ, ਪਹਿਰੇਦਾਰ ਨੇ ਸਮਝ ਗੋਲੀ ਸ਼ਾਮੋਂ।
ਬਾਰੀ ਖੋਲ ਬਾਹਰ ਕੱਢਤੀ, ਬਾਰੀ ਖੋਲ ਬਾਹਰ ਕੱਢਤੀ, ਥੋੜੀ ਦੂਰ ਜਾ।
ਉਹ ਥੋੜੀ ਦੂਰ ਜਾ ਡਿੱਠਾ ਮਹਾਰਾਣੀ ਨੇ, ਥੋੜੀ ਦੂਰ ਜਾ ਡਿੱਠਾ ਮਹਾਰਾਣੀ ਨੇ।
ਬਾਰੀ ਹੋ ਗਈ ਬੰਦ ਕਿਲੇ ਦੀ, ਬਾਰੀ ਹੋ ਗਈ ਬੰਦ ਕਿਲੇ ਦੀ, ਰੱਖ ਗਾਗਰ।
ਉਹ ਰੱਖ ਗਾਗਰ ਕੰਢੇ ਦਰਿਆ ਤੇ, ਰੱਖ ਗਾਗਰ ਕੰਢੇ ਦਰਿਆ ਤੇ।
ਉਹ ਚੁੰਨੀ ਨਾਲ ਲੱਕ ਬੰਨ ਕੇ, ਚੁੰਨੀ ਨਾਲ ਲੱਕ ਬੰਨ ਕੇ, ਸਾਰੇ ਯੋਰ ਦੀ।
ਉਹ ਸਾਰੇ ਜ਼ੋਰ ਦੀ ਭੱਜੀ ਵਿੱਚ ਰੇਤ ਦੇ, ਸਾਰੇ ਜ਼ੋਰ ਦੀ ਭੱਜੀ ਵਿੱਚ ਰੇਤ ਦੇ।
ਵਾਹਿਗੁਰੂ।
ਹੋ ਸਾਰੇ ਜ਼ੋਰ ਦੀ ਭੱਜੀ ਵਿੱਚ ਰੇਤ ਦੇ।
ਰਾਣੀ ਰਣਜੀਤ ਸਿੰਘ ਦੀ, ਰਾਣੀ ਰਣਜੀਤ ਸਿੰਘ ਦੀ, ਕਦੇ ਡਿੱਗਦੀ,
ਕਦੇ ਡਿੱਗਦੀ ਕਦੇ ਫੇਰ ਉੱਠਦੀ, ਕਦੇ ਡਿੱਗਦੀ ਕਦੇ ਫੇਰ ਉੱਠਦੀ।
ਵੇਖ ਰੰਗ ਮਾਲਕ ਦੇ, ਵੇਖ ਰੰਗ ਮਾਲਕ ਦੇ, ਹਾਲ ਵੇਖ ਕੇ।
ਉਹ ਹਾਲ ਵੇਖ ਕੇ ਜੰਗਲ ਦੇ ਰੁੱਖ ਵੀ, ਹਾਲ ਵੇਖ ਕੇ ਜੰਗਲ ਦੇ ਰੁੱਖ ਵੀ।
ਉਹ ਪੰਛੀ ਉੱਚੀ ਤਾਹਾਂ ਮਾਰ ਕੇ, ਪੰਛੀ ਉੱਚੀ ਤਾਹਾਂ ਮਾਰ ਕੇ,
ਪਿੱਟ ਦੇ ਪਿੱਟ ਦੇ,
ਲਿਖੇ ਹੋਏ ਲੇਖ ਮੱਥੇ ਦੇ
ਨਹੀਂ ਉਹ ਮਿਟਦੇ,
ਉਹ ਲਿਖੇ ਹੋਏ ਲੇਖ ਮੱਥੇ ਦੇ
ਨਹੀਂ ਉਹ ਮਿਟਦੇ,
ਉਹ ਲਿਖੇ ਹੋਏ ਲੇਖ ਮੱਥੇ ਦੇ ਨਹੀਂ ਉਹ ਮਿਟਦੇ।
ਖਾਲਸਾ ਜੀ, ਮੇਰੇ ਬਹੁਤ ਸਤਿਕਾਰਯੋਗ ਸਵਰਗਵਾਸੀ ਸਾਬਕਾ ਸਰਪੰਚ ਸਰਦਾਰ ਹਰਬੰਸ ਸਿੰਘ ਜੀ, ਉਹਨਾਂ ਦੇ ਪਰਿਵਾਰ ਵੱਲੋਂ ਸਰਦਾਰ ਹਰਜੀਤ ਸਿੰਘ ਵੱਲੋਂ ਜਥੇ ਦਾ ਮਾਣ ਕਰਦੇ 100 ਰੁਪਇਆ ਭੇਜੇ ਗਏ। ਅਸੀਂ ਉਹਨਾਂ ਦੀ ਕਦਰਦਾਨੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਹੋਰ ਵੀ ਬੇਅੰਤ ਗੁਰਸਿੱਖਾਂ ਵੱਲੋਂ ਮਾਇਆ ਭੇਜੀ ਗਈ ਏ। ਸਰਬੱਤ ਦਾ ਭਲਾ ਮੰਗਦੇ ਕਹਿ ਦਿਓ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।